ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਅੱਜ ਸਿੱਧੂ ਮੂਸੇਵਾਲੇ ਦੇ ਤਿੰਨ ਗੀਤ ਜਿਹੜੇ ਰਿਲੀਜ਼ ਕਰ ਦਿੱਤੇ ਗਏ ਹੈ। ਗੀਤ ਰਿਲੀਜ਼ ਹੁੰਦੇ ਹੀ ਸੋਸ਼ਲ ਮੀਡੀਆ ਤੇ ਛਾ ਗਏ, ਰੀਲਾਂ ਬਣ ਗਈਆਂ, ਕੁਝ ਮਿੰਟਾਂ ਦੇ ਵਿੱਚ ਮਿਲੀਅਨਸ ਦੇ ਵਿੱਚ ਵਿਊਜ਼ ਆ ਜਿਹੜੇ ਆ ਗਏ। ਸੋ ਅੱਜ ਸਿੱਧੂ ਦੇ ਫੈਨਜ਼ ਜਿਹੜੇ ਖੁਸ਼ ਵੀ ਨੇ ਤੇ ਇੱਕ ਪਾਸੇ ਉਹਨਾਂ ਨੂੰ ਦੁੱਖ ਵੀ ਹੈ, ਕਿਉਂਕਿ ਅੱਜ ਉਹਨਾਂ ਦੇ ਵਿਚਕਾਰ ਸਿੱਧੂ ਮੂਸੇਵਾਲਾ ਜਿਹੜਾ ਨਹੀਂ ਰਿਹਾ, ਉਸ ਦੀਆਂ ਯਾਦਾਂ ਰਹਿ ਗਈਆਂ, ਉਸ ਦੀ ਕਲਮ ਦੇ ਲਿਖੇ ਹੋਏ ਗੀਤ ਰਹਿ ਗਏ। ਜਦੋਂ ਸਿੱਧੂ ਦੇ ਫੈਨਸ ਤੇ ਇਹ ਜਿਹੜਾ ਦੁੱਖ ਉਹ ਹੰਢਾ ਰਹੇ ਹੈ, ਮਨ ਖਰਾਬ ਹੁੰਦਾ ਹੈ, ਤਾਂ ਸੋਚੋ ਉਹਨਾਂ ਦੇ ਮਾਤਾ ਪਿਤਾ ਦਾ ਕੀ ਹਾਲ ਹੋਊ। ਇਹ ਸਭ ਦੇਖਦੇ ਹੋਏ ਸਿੱਧੂ ਦੀ ਮਾਤਾ ਨੇ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹ ਲਿਖਦੇ ਹੈ, ਅੱਜ ਦੇ ਦਿਨ ਕੋਈ ਵੀ ਸ਼ਬਦ ਕਾਫੀ ਨਹੀਂ ਲੱਗਦੇ। ਤੈਨੂੰ ਗੁਆਉਣ ਦੇ ਦਰਦ ਨੂੰ ਮੈਂ ਹਰ ਰੋਜ਼ ਆਪਣੇ ਨਾਲ ਲੈ ਕੇ ਫਿਰਦੀ ਹਾਂ। ਦੁਨੀਆ ਅੱਜ ਵੀ ਤੈਨੂੰ ਯਾਦ ਕਰਦੀ ਹੈ, ਪਰ ਇੱਕ ਮਾਂ ਵਜੋਂ ਮੈਂ ਉਹ ਪਲ ਯਾਦ ਕਰਦੀ ਹਾਂ ਜੋ ਸਿਰਫ ਸਾਡੇ ਦਰਮਿਆਨ ਸਨ। ਤੂੰ ਸਵੇਰੇ ਕਿਵੇਂ ਬੁਲਾਉਂਦਾ ਸੀ, ਰਾਤ ਨੂੰ ਗੱਲਾਂ ਕਰਦਾ ਸੀ। ਤੇਰੀਆਂ ਮਨਪਸੰਦ ਚੀਜ਼ਾਂ ਹੁਣ ਉਹ ਕਦੇ-ਕਦੇ ਮੇਰੇ ਇਕੱਲੇਪਨ ਦਾ ਸਹਾਰਾ ਬਣਦੀਆਂ ਨੇ। ਤੇਰੀ ਅਨਮੋਲ ਜ਼ਿੰਦਗੀ ਲੋਕਾਂ ਨੇ ਸਾਥੋਂ ਖੋਹ ਲਈ, ਜਿਹੜੇ ਇਨਸਾਫ ਲਈ ਅੱਜ ਵੀ ਅਸੀਂ ਕਾਨੂੰਨ ਦੀ ਮਾਰ ਝੱਲ ਰਹੇ ਹਾਂ। ਪਰ ਪੁੱਤ ਮੇਰੇ ਬੱਚੇ ਤੋਂ ਸਿੱਧੂ ਮੂਸੇਵਾਲਾ ਬਣਨ ਤੱਕ ਜੋ ਹਿੱਸਾ ਸਿਰਫ ਮੇਰਾ ਤੇ ਮੇਰੇ ਪੁੱਤ ਦਾ ਸੀ, ਉਹ ਮੈਂ ਸਦਾ ਆਪਣੇ ਮਨ ਵਿੱਚ ਸਾਂਭ ਰੱਖਾਂਗੀ। ਜਨਮ ਦਿਨ ਮੁਬਾਰਕ ਪੁੱਤ, ਮਾਂ Charan Kaur. ਤਾਂ ਉਹਨਾਂ ਨੇ ਬੜੀ ਹੀ ਭਾਵੁਕ ਪੋਸਟ ਹੈ ਜਿਹੜੀ ਸਾਂਝੀ ਕੀਤੀ ਹੈ। ਅੰਦਰ ਦੁੱਖ ਪੁੱਤ ਦੇ ਜਾਣ ਦਾ ਜਿਹੜਾ ਇੱਕ ਮਾਂ ਨੂੰ ਹਮੇਸ਼ਾ ਰਹਿੰਦਾ ਹੈ। ਮਾਂ ਸਭ ਕੁਝ ਭੁੱਲ ਸਕਦੀ ਹੈ, ਪਰ ਪੁੱਤ ਦਾ ਵਿਛੋੜਾ ਕਦੇ ਨਹੀਂ ਭੁੱਲ ਸਕਦੀ।